ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਦਾਗ ਧੱਬੇ ਹੋਣ ਤਾਂ ਤੁਸੀਂ ਰੋਜ਼ਾਨਾ ਕਰੇਲੇ ਦਾ ਜੂਸ ਬਣਾ ਕੇ ਪੀ ਲਓ। ਇਹ ਕੌੜਾ ਜ਼ਰੂਰ ਹੁੰਦਾ ਹੈ, ਪਰ ਕਾਫੀ ਰੋਗਾਂ ਨੂੰ ਠੀਕ ਕਰਦਾ ਹੈ। ਨੰਬਰ ਦੋ, ਜੇਕਰ ਤੁਸੀਂ ਉਂਗਲਾਂ ਦੀਆਂ ਟਿਪਸ ਨਾਲ ਨਾਰੀਅਲ ਦੇ ਕੋਸੇ ਤੇਲ ਨਾਲ ਆਪਣੇ ਵਾਲਾਂ ਦੀ ਮਾਲਿਸ਼ ਕਰ ਲਓ ਤਾਂ ਇਸ ਨਾਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਨਾਲ ਹੀ ਵਾਲਾਂ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਤਿੰਨ, ਜਿਹੜੀਆਂ ਔਰਤਾਂ ਦੇ ਹਲਕੇ ਹਲਕੇ ਮੁੱਛਾਂ ਵਾਲੇ ਵਾਲ ਚਿਹਰੇ ਉੱਪਰ ਹੋਣ, ਉਹਨਾਂ ਔਰਤਾਂ ਦਾ ਗੁੱਸਾ ਗਰਮ ਹੁੰਦਾ ਤੇ ਨਾਲ ਹੀ ਆਪਣੀ ਹਰ ਜਿੱਦ ਨੂੰ ਪੂਰਾ ਕਰਨ ਲਈ ਆਪਣੇ ਪਤੀ ਦੇ ਵੀ ਖਿਲਾਫ ਹੋ ਜਾਂਦੀਆਂ ਹਨ। ਨੰਬਰ ਚਾਰ, ਜੇਕਰ ਤੁਸੀਂ ਸਿਗਰਟ ਜਾਂ ਫਿਰ ਤੰਬਾਕੂ ਦੀ ਲੱਗੀ ਲਤ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਥੋੜ੍ਹੀ ਜਿਹੀ ਸੌਂਫ ਵਿੱਚ ਮਿਸਰੀ ਮਿਲਾ ਕੇ ਰੋਜ਼ਾਨਾ ਖਾਣੀ ਸ਼ੁਰੂ ਕਰ ਦੇਵੋ। ਇਸ ਨਾਲ ਤੁਹਾਡੀ ਨਸ਼ੇ ਦੀ ਲਤ ਛੁੱਟ ਜਾਵੇਗੀ। ਨੰਬਰ ਪੰਜ, ਪੀਰੀਅਡ ਦੌਰਾਨ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਪੇਟ ਨੂੰ ਬਹੁਤ ਆਰਾਮ ਮਿਲਦਾ ਹੈ ਤੇ ਨਾਲ ਹੀ ਦਰਦ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਛੇ, ਜੇਕਰ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਇਸ਼ਨਾਨ ਕਰ ਲੈਂਦੇ ਹੋ ਤਾਂ ਇਹ ਸਿਹਤ ਲਈ ਚੰਗਾ ਹੈ, ਪਰ ਜੇਕਰ ਤੁਸੀਂ ਬਾਅਦ ਵਿੱਚ ਕਰਦੇ ਹੋ ਤਾਂ ਇਹ ਸਿਹਤ ਨੂੰ ਬਹੁਤ ਨੁਕਸਾਨ ਕਰਦਾ ਹੈ। ਨੰਬਰ ਸੱਤ, ਇੱਕ ਸਮੋਸੇ ਵਿੱਚ ਦੋ ਸੌ ਪੰਜਾਹ ਤੱਕ ਦੀ ਕਲੋਰੀ ਹੁੰਦੀ ਹੈ। ਜੋ ਵੀ ਵਜ਼ਨ ਘੱਟ ਕਰ ਰਹੇ ਹੋਣ, ਉਹਨਾਂ ਨੂੰ ਇਸ ਦਾ ਸੇਵਨ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਕਿਉਂਕਿ ਇਸ ਕਲੋਰੀ ਨੂੰ ਖਤਮ ਕਰਨ ਲਈ ਤੁਹਾਨੂੰ ਇੱਕ ਘੰਟਾ ਲਗਾਤਾਰ ਚੱਲਣਾ ਪੈਂਦਾ ਹੈ। ਨੰਬਰ ਅੱਠ, ਚਾਹ ਬਣਾਉਣ ਤੋਂ ਬਾਅਦ ਕਦੇ ਵੀ ਉਸ ਨੂੰ ਦੁਬਾਰਾ ਗਰਮ ਕਰਕੇ ਨਾ ਪੀਵੋ। ਇਸ ਨਾਲ ਸਰੀਰ ਦਾ ਬਹੁਤ ਨੁਕਸਾਨ ਹੁੰਦਾ ਹੈ। ਨੰਬਰ ਨੌ, ਜੇਕਰ ਤੁਸੀਂ ਅਦਰਕ ਦਾ ਛੋਟਾ ਜਿਹਾ ਟੁਕੜਾ ਰੋਜ਼ਾਨਾ ਚਬਾ ਲੈਂਦੇ ਹੋ ਤਾਂ ਇਸ ਨਾਲ ਜਲਦੀ ਕੋਈ ਵੀ ਬਿਮਾਰੀ ਤੁਹਾਨੂੰ ਨਹੀਂ ਘੇਰਦੀ। ਨੰਬਰ ਦਸ, ਘਿਓ ਨੂੰ ਗਰਮ ਕਰਨ ਤੋਂ ਪਹਿਲਾਂ ਮੱਖਣ ਨੂੰ ਪਿਘਲਾ ਕੇ ਉਸ ਨੂੰ ਜਮਾ ਕੇ ਉਸ ਵਿੱਚੋਂ ਲੱਸੀ ਜ਼ਰੂਰ ਕੱਢੋ। ਇਸ ਤਰ੍ਹਾਂ ਕਰਨ ਨਾਲ ਘਿਓ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਔਰਤਾਂ ਦੀ ਬੱਚੇਦਾਨੀ ਵਿੱਚ ਇਨਫੈਕਸ਼ਨ ਦੀ ਸਮੱਸਿਆ ਹੋਵੇ ਤਾਂ ਉਹਨਾਂ ਨੂੰ ਰੋਜ਼ਾਨਾ ਖਾਲੀ ਪੇਟ ਹਲਕੇ ਗਰਮ ਪਾਣੀ ਵਿੱਚ ਚੁਟਕੀ ਹਲਦੀ ਦੀ ਮਿਲਾ ਕੇ ਚੰਗੀ ਤਰ੍ਹਾਂ ਨਾਲ ਪੀ ਲੈਣਾ ਚਾਹੀਦਾ ਹੈ। ਇਸ ਨਾਲ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਹਾਡੇ ਸਰੀਰ ਉੱਪਰ ਫੋੜਾ ਹੋ ਜਾਵੇ ਤਾਂ ਉਬਲੇ ਹੋਏ ਪਿਆਜ਼ ਨੂੰ ਕੱਪੜੇ ਵਿੱਚ ਬੰਨ੍ਹ ਕੇ ਉਸ ਨੂੰ ਫੋੜੇ ਵਾਲੀ ਜਗ੍ਹਾ ਤੇ ਰੱਖ ਦਿਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਰਾਂ, ਜੇਕਰ ਤੁਹਾਡਾ ਚਿਹਰਾ ਬੁੱਢੇ ਦੀ ਤਰ੍ਹਾਂ ਦਿਖਾਈ ਦੇਣ ਲੱਗ ਜਾਵੇ ਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀ ਲਓ, ਤੁਹਾਡਾ ਚਿਹਰਾ ਕੁਝ ਹੀ ਦਿਨਾਂ ਵਿੱਚ ਜਵਾਨ ਦਿਖਣ ਲੱਗ ਜਾਵੇਗਾ। ਨੰਬਰ ਚੌਦਾਂ, ਜ਼ਿਆਦਾ ਕੰਮ ਕਰਨ ਨਾਲ ਸਰੀਰ ਜੇਕਰ ਜ਼ਿਆਦਾ ਥੱਕ ਗਿਆ ਹੋਵੇ ਤਾਂ ਸਰ੍ਹੋਂ ਦੇ ਤੇਲ ਨਾਲ ਦੋਨਾਂ ਪੈਰਾਂ ਦੀਆਂ ਤਲੀਆਂ ਦੀ ਪੰਜ ਮਿੰਟ ਲਗਾਤਾਰ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰ ਲਓ, ਸਾਰੀ ਥਕਾਵਟ ਉਤਰ ਜਾਵੇਗੀ। ਨੰਬਰ ਪੰਦਰਾਂ, ਜੇਕਰ ਤੁਸੀਂ ਬਿਮਾਰ ਰਹਿੰਦੇ ਹੋ ਤਾਂ ਰੋਟੀ ਘੱਟ ਖਾਓ, ਫਲਾਂ, ਦਲੀਆ, ਸਬਜ਼ੀਆਂ ਆਦਿ ਚੀਜ਼ਾਂ ਦਾ ਹੀ ਸੇਵਨ ਜ਼ਿਆਦਾ ਕਰੋ। ਨੰਬਰ ਸੋਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਰੋਟੀ ਹਮੇਸ਼ਾ ਘੱਟ ਹੀ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਖਾਣਾ ਜਲਦੀ ਨਾਲ ਹਾਜ਼ਮ ਵੀ ਹੋਵੇਗਾ ਤੇ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਸਤਾਰਾਂ, ਜੇਕਰ ਦੋ ਮੂੰਹੇ ਵਾਲ ਹੋਣ ਤਾਂ ਨਾਰੀਅਲ ਦਾ ਤੇਲ ਲਗਾ ਕੇ ਵਾਲਾਂ ਨੂੰ ਹੱਥਾਂ ਨਾਲ ਮਸਲ ਦਿਓ। ਇਸ ਤਰ੍ਹਾਂ ਕਰਨ ਨਾਲ ਦੋ ਮੂੰਹੇ ਵਾਲ ਝੜ ਜਾਣਗੇ। ਨੰਬਰ ਅਠਾਰਾਂ, ਜੇਕਰ ਤੁਸੀਂ ਆਪਣੇ ਨੱਕ ਉੱਪਰ ਤੇਲ ਲਗਾ ਕੇ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਨੰਬਰ ਉੱਨੀ, ਜੇਕਰ ਤੁਸੀਂ ਜ਼ਿਆਦਾ ਖੱਟੀਆਂ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਵੀਹ, ਰੋਜ਼ਾਨਾ ਚੁਕੰਦਰ ਖਾਣ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਤੋਂ ਆਰਾਮ ਮਿਲਦਾ ਹੈ। ਇਸ ਤੋਂ ਇਲਾਵਾ ਤੁਹਾਡੇ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੋਣ ਦਿੰਦੀ। ਨੰਬਰ ਇੱਕੀ, ਜੇਕਰ ਤੁਹਾਡਾ ਬੱਚਾ ਵਾਰ-ਵਾਰ ਬਿਮਾਰ ਹੋ ਰਿਹਾ ਹੈ ਤਾਂ ਉਸਨੂੰ ਤਵੇ ਦੀ ਕਾਲਿਸ਼ ਲਗਾ ਦਿਓ। ਇਸ ਨਾਲ ਉਹ ਬਿਮਾਰ ਵੀ ਨਹੀਂ ਹੋਵੇਗਾ ਤੇ ਨਾਲ ਹੀ ਨਜ਼ਰ ਤੋਂ ਵੀ ਹਮੇਸ਼ਾ ਲਈ ਬਚਿਆ ਰਹੇਗਾ। ਨੰਬਰ ਬਾਈ, ਜਿਹੜੇ ਲੋਕ ਸ਼ੂਗਰ ਅਤੇ ਮੋਟਾਪੇ ਦੇ ਸ਼ਿਕਾਰ ਹਨ, ਉਹਨਾਂ ਨੂੰ ਕਣਕ ਨੂੰ ਪਾਣੀ ਵਿੱਚ ਪਾ ਕੇ ਉਸ ਨੂੰ ਉਬਾਲ ਕੇ ਉਸ ਦਾ ਪਾਣੀ ਪੀਣਾ ਚਾਹੀਦਾ, ਕਾਫੀ ਲਾਭ ਮਿਲਦਾ ਹੈ। ਨੰਬਰ ਤੇਈ, ਜੇਕਰ ਬੁਖਾਰ ਤੋਂ ਪਰੇਸ਼ਾਨ ਹੋ ਤਾਂ ਬੱਕਰੀ ਦੇ ਦੁੱਧ ਵਿੱਚ ਸੌਂਫ ਉਬਾਲ ਕੇ ਪੀ ਲਓ, ਬੁਖਾਰ ਉਤਰ ਜਾਵੇਗਾ। ਨੰਬਰ ਚੌਵੀ, ਜੇਕਰ ਤੁਹਾਡੇ ਕੰਨ ਬੰਦ ਹੋ ਗਏ ਹੋਣ ਤਾਂ ਉਲਟੇ ਪੈਰ ਚੱਲਣਾ ਸ਼ੁਰੂ ਕਰ ਦੇਵੋ। ਇਸ ਤਰ੍ਹਾਂ ਕਰਨ ਨਾਲ ਕੰਨ ਖੁੱਲ੍ਹ ਜਾਣਗੇ। ਨੰਬਰ ਪੱਚੀ, ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਨਿੰਮ ਦੀਆਂ ਦੋ ਟਾਹਣੀਆਂ ਰੱਖ ਕੇ ਸੌਂ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਡਰਾਵਣੇ ਸੁਪਨੇ ਨਹੀਂ ਆਉਣਗੇ ਤੇ ਨਾਲ ਹੀ ਜੇਕਰ ਤੁਹਾਡੇ ਚਿਕਨ ਬਾਕਸ ਨਿਕਲ ਗਈ ਹੋਵੇ, ਉਹ ਵੀ ਠੀਕ ਹੋ ਜਾਵੇਗੀ। ਨੰਬਰ ਛੱਬੀ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਜ਼ਰੂਰ ਪੀ ਕੇ ਸੌਵੋ। ਇਸ ਨਾਲ ਤੁਹਾਡੇ ਗੁਰਦੇ ਸਾਫ਼ ਰਹਿਣਗੇ। ਨੰਬਰ ਸਤਾਈ, ਛੋਲਿਆਂ ਦੀ ਦਾਲ ਵਿੱਚ ਨਿੰਬੂ ਨਿਚੋੜ ਕੇ ਖਾਣ ਨਾਲ ਖਾਣਾ ਜਲਦੀ ਨਾਲ ਹਾਜ਼ਮ ਵੀ ਹੋ ਜਾਂਦਾ ਹੈ ਤੇ ਨਾਲ ਹੀ ਸਰੀਰ ਦੀ ਵਾਧੂ ਚਰਬੀ ਵੀ ਪਿਘਲ ਜਾਂਦੀ ਹੈ। ਨੰਬਰ ਅਠਾਈ, ਜੇਕਰ ਤੁਹਾਡੇ ਸਰੀਰ ਅੰਦਰ ਖੂਨ ਦੀ ਕਮੀ ਹੈ ਤਾਂ ਰੋਜ਼ਾਨਾ ਦੁਪਹਿਰ ਦੇ ਸਮੇਂ ਗਾਜਰ ਖਾਣੀ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਹੀ ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਉਨੱਤੀ, ਚਿਹਰੇ ਉੱਪਰ ਚੁਕੰਦਰ ਦਾ ਛਿਲਕਾ ਮਲਣ ਨਾਲ ਤੁਹਾਨੂੰ ਕਦੇ ਵੀ ਚਿਹਰੇ ਉੱਪਰ ਕੋਈ ਵੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਖਤਮ ਹੋ ਜਾਣਗੇ। ਨੰਬਰ ਤੀਹ, ਰੋਜ਼ਾਨਾ ਸਵੇਰੇ ਜੇਕਰ ਤੁਸੀਂ ਗੁਣਗੁਣਾ ਪਾਣੀ ਪੀ ਲਓ ਤਾਂ ਇਸ ਨਾਲ ਪੇਟ ਦੀ ਸਫਾਈ ਚੰਗੇ ਤਰੀਕੇ ਨਾਲ ਹੋ ਜਾਏਗੀ। ਨੰਬਰ ਇਕੱਤੀ, ਗੋਭੀ ਦਾ ਛਿਲਕਾ ਰੋਜ਼ਾਨਾ ਖਾਣ ਨਾਲ ਚਿਹਰਾ ਤਰੋਤਾਜ਼ਾ ਮਹਿਸੂਸ ਕਰਦਾ ਹੈ। ਨੰਬਰ ਬੱਤੀ, ਫਰਿੱਜ ਉੱਪਰ ਕਦੇ ਵੀ ਦਵਾਈਆਂ ਨਾ ਰੱਖੋ, ਕਿਉਂਕਿ ਉਸ ਦੀ ਗਰਮੀ ਕਾਰਨ ਦਵਾਈਆਂ ਦਾ ਅਸਰ ਘੱਟ ਹੋ ਜਾਂਦਾ ਹੈ। ਨੰਬਰ ਤੇਤੀ, ਜੇਕਰ ਔਰਤਾਂ ਨੂੰ ਪੀਰੀਅਡ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋਵੇ, ਚਾਹੇ ਪਹਿਲਾਂ ਆਉਣੇ ਜਾਂ ਬਾਅਦ ਵਿੱਚ ਆਉਣੇ ਜਾਂ ਘੱਟ ਵੱਧ ਹੋਣਾ, ਦਰਦ ਹੋਣਾ, ਤਾਂ ਤੁਸੀਂ ਰੋਜ਼ਾਨਾ ਦੁੱਧ ਵਿੱਚ ਹਲਦੀ ਮਿਲਾ ਕੇ ਰਾਤ ਨੂੰ ਪੀਣੀ ਸ਼ੁਰੂ ਕਰ ਦੇਵੋ, ਤੁਹਾਨੂੰ ਫਰਕ ਨਜ਼ਰ ਆਵੇਗਾ। ਨੰਬਰ ਚੌਂਤੀ, ਜੇਕਰ ਚਿਹਰੇ ਉੱਪਰ ਛਾਈਆਂ ਹੋਣ ਤਾਂ ਨਿੰਬੂ ਦੇ ਰਸ ਵਿੱਚ ਸ਼ਹਿਦ ਮਿਕਸ ਕਰਕੇ ਚਿਹਰੇ ਉੱਪਰ ਚੰਗੀ ਤਰ੍ਹਾਂ ਨਾਲ ਲਗਾ ਕੇ ਪੰਦਰਾਂ ਮਿੰਟ ਲਈ ਰੱਖੋ, ਫਿਰ ਧੋ ਦਿਓ। ਇਸ ਤਰ੍ਹਾਂ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਛਾਈਆਂ ਖਤਮ ਹੋ ਜਾਣਗੀਆਂ। ਨੰਬਰ ਪੈਂਤੀ, ਕਰੇਲਾ, ਮੇਥੀ, ਮੂਲੀ, ਜੇਕਰ ਤੁਸੀਂ ਇਹਨਾਂ ਕੌੜੀਆਂ ਸਬਜ਼ੀਆਂ ਦਾ ਸੇਵਨ ਕਰਦੇ ਹੋ, ਤੁਹਾਡੇ ਸਰੀਰ ਦਾ ਖੂਨ ਸਾਫ਼ ਰਹੇਗਾ। ਨੰਬਰ ਛੱਤੀ, ਗਾਂ ਦੇ ਦੁੱਧ ਵਿੱਚ ਜਾਇਫਲ ਹਲਕਾ ਜਿਹਾ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਤੇਜ਼ੀ ਨਾਲ ਚਿਹਰੇ ਦੀਆਂ ਫਿੰਸੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਸੈਂਤੀ, ਜਦੋਂ ਵੀ ਪਿਆਜ਼ ਭੁੰਨਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਸ਼ੱਕਰ ਜਾਂ ਫਿਰ ਬੇਕਿੰਗ ਸੋਡਾ ਮਿਕਸ ਕਰ ਦਿਓ। ਇਸ ਦੀ ਮਦਦ ਨਾਲ ਪਿਆਜ਼ ਤੇਜ਼ੀ ਨਾਲ ਭੁੰਨੇ ਜਾਣਗੇ। ਨੰਬਰ ਅਠੱਤੀ, ਗ੍ਰੇਵੀ ਬਣਾਉਣ ਸਮੇਂ ਪਹਿਲਾਂ ਪਿਆਜ਼ ਲੰਮਾ ਕੱਟ ਕਰਕੇ ਉਸ ਨੂੰ ਹਲਕਾ ਭੁੰਨ ਲਓ, ਫਿਰ ਇਸ ਨੂੰ ਪੀਸ ਲਓ। ਇਸ ਤਰ੍ਹਾਂ ਦੀ ਬਣੀ ਗ੍ਰੇਵੀ ਸਬਜ਼ੀ ਨੂੰ ਬਹੁਤ ਹੀ ਵਧੀਆ ਸਵਾਦ ਦੇਵੇਗੀ ਤੇ ਨਾਲ ਹੀ ਦੇਖਣ ਖਾਣ ਵਿੱਚ ਵੀ ਮਜ਼ਾ ਆਵੇਗਾ। ਨੰਬਰ ਉਨਤਾਲੀ, ਜੇਕਰ ਹੱਡੀਆਂ ਵਿੱਚੋਂ ਕਟ-ਕਟ ਦੀ ਆਵਾਜ਼ ਆ ਰਹੀ ਹੋਵੇ ਤਾਂ ਕਾਜੂ, ਬਦਾਮ, ਅਖਰੋਟ, ਮੱਛੀ ਅਤੇ ਅਲਸੀ ਦੇ ਬੀਜ ਦਾ ਸੇਵਨ ਕਰੋ, ਇਹਨਾਂ ਨਾਲ ਆਵਾਜ਼ ਆਉਣੀ ਹਟ ਜਾਵੇਗੀ। ਨੰਬਰ ਚਾਲੀ, ਸਵੇਰ ਦੇ ਸਮੇਂ ਜੇਕਰ ਤੁਸੀਂ ਦੋ ਅੰਜੀਰ ਭਿੱਜੇ ਹੋਏ ਖਾਲੀ ਪੇਟ ਖਾ ਲੈਂਦੇ ਹੋ ਤਾਂ ਇਸ ਨਾਲ ਲਕੋਰੀਆ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਸਕਦੀ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਰੋਜ਼ਾਨਾ ਚੁਕੰਦਰ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦੀ ਚਮਕ ਦੇ ਨਾਲ ਨਾਲ ਵਾਲਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣਗੀਆਂ। ਨੰਬਰ ਬਿਆਲੀ, ਨਾਰੀਅਲ ਪਾਣੀ ਪੀਣ ਨਾਲ ਸਰੀਰ ਨੂੰ ਅਨੇਕਾਂ ਹੀ ਤੱਤ ਮਿਲਦੇ ਹਨ ਤੇ ਨਾਲ ਹੀ ਇਸ ਨਾਲ ਸਰੀਰ ਅੰਦਰ ਕਦੇ ਵੀ ਪਾਣੀ ਦੀ ਕਮੀ ਨਹੀਂ ਹੁੰਦੀ। ਨੰਬਰ ਤਰਤਾਲੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਮੇਥੀ ਦਾ ਪਾਣੀ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਹਮੇਸ਼ਾ ਲਈ ਬਚਿਆ ਰਹਿ ਸਕਦਾ ਹੈ। ਇਸ ਨਾਲ ਚਿਹਰੇ ਦੀ ਚਮਕ ਵੱਧਦੀ ਹੈ, ਨਾਲ ਨਾਲ ਦਾਗ ਧੱਬੇ ਵੀ ਖਤਮ ਹੁੰਦੇ ਹਨ। ਨੰਬਰ ਚੁਤਾਲੀ, ਚਿਹਰੇ, ਹੱਥਾਂ, ਪੈਰਾਂ ਤੇ ਗਰਦਨ ਉੱਪਰ ਨਿੰਬੂ ਦਾ ਛਿਲਕਾ ਰਗੜਨ ਨਾਲ ਚਮੜੀ ਉੱਪਰ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਖਰਬੂਜੇ ਦੇ ਬੀਜਾਂ ਨੂੰ ਸੁਕਾ ਕੇ ਚਬਾ ਲੈਂਦੇ ਹੋ ਤਾਂ ਇਸ ਨਾਲ ਯਾਦ ਸ਼ਕਤੀ ਤੇਜ਼ੀ ਨਾਲ ਵਧਣ ਲੱਗ ਜਾਂਦੀ ਹੈ। ਨੰਬਰ ਛਿਆਲੀ, ਜੇਕਰ ਤੁਹਾਡੀਆਂ ਗੱਲ੍ਹਾਂ ਪਤਲੀਆਂ ਹਨ ਤਾਂ ਤੁਸੀਂ ਰੋਜ਼ਾਨਾ ਬਾਸੀ ਰੋਟੀ ਨੂੰ ਸਵੇਰੇ ਖਾਲੀ ਪੇਟ ਦੁੱਧ ਵਿੱਚ ਭਿਉਂ ਕੇ ਖਾਣੀ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਤੁਹਾਡੀਆਂ ਗੱਲ੍ਹਾਂ ਸਹੀ ਹੋ ਜਾਣਗੀਆਂ। ਨੰਬਰ ਸੰਤਾਲੀ, ਗਿੱਲੇ ਵਾਲਾਂ ਵਿੱਚ ਨਾ ਤਾਂ ਕੰਘੀ ਕਰਨੀ ਚਾਹੀਦੀ ਹੈ, ਨਾਲ ਹੀ ਤੌਲੀਆ ਨਾ ਰਗੜੋ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਅਠਤਾਲੀ, ਹਰ ਖਾਣੇ ਤੋਂ ਬਾਅਦ ਜੇਕਰ ਤੁਸੀਂ ਇੱਕ ਖਜੂਰ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਤੰਦਰੁਸਤ ਦੇ ਨਾਲ ਨਾਲ ਜਵਾਨ ਤੇ ਸਿਹਤਮੰਦ ਰਹੋਗੇ। ਨੰਬਰ ਉਣੰਜਾ, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਆਈ ਜਾ ਰਿਹਾ ਹੈ ਤਾਂ ਸਮਝ ਲਓ ਕਿ ਤੁਹਾਡੀ ਨਜ਼ਰ ਕਮਜ਼ੋਰ ਹੋ ਰਹੀ ਹੈ। ਨੰਬਰ ਪੰਜਾਹ, ਬੱਕਰੀ ਦਾ ਦੁੱਧ ਪੀਣ ਨਾਲ ਜਿੰਨਾ ਵੀ ਮਰਜ਼ੀ ਕੰਮ ਕਰ ਲਓ, ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਵੇਗੀ। ਨੰਬਰ ਇਕਵੰਜਾ, ਉਹਨਾਂ ਘਰਾਂ ਵਿੱਚ ਕਦੇ ਵੀ ਤੰਗੀ ਨਹੀਂ ਆਉਂਦੀ ਜਿਸ ਘਰ ਵਿੱਚ ਹਰ ਇਨਸਾਨ ਇੱਕ ਦੂਜੇ ਦਾ ਸਾਥ ਦੇਵੇ ਤੇ ਨਾਲ ਹੀ ਆਪਣੀ ਹੱਕ ਦੀ ਕਮਾਈ ਵਿੱਚ ਹੀ ਯਕੀਨ ਰੱਖੇ। ਨੰਬਰ ਬਵੰਜਾ, ਬੁਢਾਪਾ ਨਜ਼ਰ ਆਉਣ ਲੱਗੇ ਤਾਂ ਖਜੂਰਾਂ ਉਬਾਲ ਕੇ ਦੁੱਧ ਵਿੱਚ ਪੀ ਲਓ, ਫਿਰ ਤੋਂ ਜਵਾਨੀ ਆ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।